ਸ਼ਹਾਦਤ ਬੇਮਿਸਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਿਸ਼ੇਸ਼ ਪ੍ਰਸਤuti ਤਾਨ ਗੁਰ ਤੇਗ ਪਹਾਦਰ ਸਾਹਿਬ ਮਹਾਰਾਜ ਅਤੇ ਉਹਨਾਂ ਦੇ ਤਿੰਨ ਅਨਨ ਗੁਰਸਿੱਖਾਂ ਭਾਈ ਮਤੀ ਦਾਸੀ ਭਾਈ ਸਤੀ ਦਾਸੀ ਅਤੇ ਭਾਈ ਦਿਆਲਾ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਵੀਡੀਓ ਲੜੀ ਜਿਸ ਵਿੱਚ ਅਸੀਂ ਗੁਰੂ ਸਾਹਿਬ ਜੀ ਦੇ ਲਾਸਾਨੀ ਸ਼ਹਾਦਤ ਦੇ ਸ਼ਾਨਾਮਤੇ ਇਤਿਹਾਸ ਨੂੰ ਅਤੇ ਗੁਰੂ ਸਾਹਿਬ ਜੀ ਦੇ ਇਲਾਹੀ ਉਪਦੇਸ਼ਾਂ ਨੂੰ ਆਪ ਜੀ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਦਾਸਤਾਨੀ ਪਾਤਸ਼ਾਹੀ ਨੌਵੀਂ ਸ੍ਰੀ ਅਨੰਦਪੁਰ ਸਾਹਿਬ ਦੀ ਸਥਾਪਨਾ ਅੱਜ ਅਸੀਂ ਇਸ ਵੀਡੀਓ ਰਾਹੀਂ ਸ੍ਰੀ ਅਨੰਦਪੁਰ ਸਾਹਿਬ ਦੀ ਸਥਾਪਨਾ ਦਾ ਵਡਮੁੱਲਾ ਇਤਿਹਾਸ ਸਾਂਝਾ ਕਰ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਜਿੱਥੇ ਖਾਲਸੇ ਦੀ ਜਨਮ ਭੂਮੀ ਹੋਣ ਕਰਕੇ ਸਿੱਖਾਂ ਲਈ ਪੂਜਣਯੋਗ ਹੈ ਉੱਥੇ ਸਿੱਖੀ ਦਾ ਬੁਲੰਦ ਸੰਕਲਪ ਅਤੇ ਫਲਸਫਾ ਵੀ ਹੈ ਅਸੀਂ ਤੁਹਾਨੂੰ ਦੱਸ ਦਈਏ ਕਿ ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਚੱਕ ਨਾਨਕੀ ਸੀ ਜੋ ਧਾਨ ਗੁਰੂ ਤੇਗਪਾਹਾਦਰ ਸਾਹਿਬ ਮਹਾਰਾਜ ਨੇ ਆਪਣੇ ਮਾਤਾ ਜੀ ਦੇ ਨਾਮ ਤੇ ਵਸਾਇਆ ਸੀ ਸ੍ਰੀ ਗੁਰੂ ਤੇਗਪਾਹਾਦਰ ਸਾਹਿਬ ਜੀ ਸਿੱਖੀ ਪ੍ਰਚਾਰ ਲਈ ਇੱਕ ਐਸਾ ਨਵਿਕਲਾ ਕੇਂਦਰ ਸਥਾਪਿਤ ਕਰਨਾ ਚਾਹੁੰਦੇ ਸਨ ਜੋ ਪਹਾੜੀਆਂ ਨਾਲ ਘਿਰਿਆ ਕੁਦਰਤੀ ਨਜ਼ਾਰਿਆਂ ਦੇ ਨਾਲ ਭਰਪੂਰ ਅਤੇ ਰਣਨੀਤੀ ਅਨੁਸਾਰ ਅਗੰ ਅਡਿੱਗ ਤੇ ਅਜਿੱਤ ਹੋਵੇ ਇਨ੍ਹਾਂ ਖਿਆਲਾਂ ਨੂੰ ਸਾਹਮਣੇ ਰੱਖ ਕੇ ਧਨਗੁਰ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਰਤਪੁਰ ਸਾਹਿਬ ਤੋਂ 9 ਕਿਲੋਮੀਟਰ ਦੂਰ ਪਹਾੜਾਂ ਵੱਲ ਮਾਖੋਵਾਲ ਮਟੌਰ ਅਤੇ ਲੋਧੀਪੁਰ ਆਦ ਪਿੰਡਾਂ ਦੀ ਜ਼ਮੀਨ 2200 ਰੁਪਏ ਦੇ ਕੇ ਕਹਿਲੂਰ ਦੇ ਰਾਜੇ ਦੀਪ ਚੰਦ ਦੀ ਰਾਣੀ ਕੋਲੋਂ ਖਰੀਦੀ ਸੀ ਰਾਜਾ ਦੀਪ ਚੰਦ ਦਾ ਪਿਤਾ ਤਾਰਾ ਚੰਦ ਉਹਨਾਂ 52 ਰਾਜਾਂ ਵਿੱਚੋਂ ਸੀ जिन्नां नु श्री गुरु हरगोबिंद साहिब महाराज ने ग्वालियर ਦੇ ਕਿਲੇ ਚੋਂ ਰਿਹਾ ਕਰਵਾਇਆ ਸੀ। श्री गुरु तेग बहादुर ਸਾਹਿਬ ਨੇ ਸੰਨ 1665 ਈਸਵੀ ਨੂੰ ਇਸ ਜ਼ਮੀਨ ਦੇ ਉੱਤੇ ਆਪਣੇ ਪੂਜਨੀਕ ਮਾਤਾ ਮਾਤਾ ਨਾਨਕੀ ਜੀ ਦੇ ਨਾਂ ਉੱਤੇ ਇੱਕ ਨਗਰ ਚੱਕ ਨਾਨਕੀ ਵਸਾਇਆ ਜਿਸ ਨੂੰ 1689 ਈਸਵੀ ਵਿੱਚ ਚਤਾਨ ਗੁਰ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਨਾਂ ਦਿੱਤਾ ਸੀ। ਇਸ ਨਗਰ ਦੀ ਨੀਂਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਾਬਾ ਗੁਰਦਿੱਤਾ ਜੀ ਪਾਸੋਂ ਰਖਵਾਈ ਤੇ ਬਾਬਾ ਬੁੱਢਾ ਜੀ ਦੇ ਸੁਪੁੱਤਰ ਭਾਈ ਝੰਡਾ ਜੀ ਨੂੰ ਨਗਰ ਦੀ ਉਸਾਰੀ ਦੇ ਕਾਰਜ ਦੀ ਦੇਖ ਰੱਖਦੀ ਜ਼ਿੰਮੇਵਾਰੀ ਸੌਂਪੀ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਇਸ ਧਰਤੀ ਉੱਤੇ ਚੱਕ ਨਾਨਕੀ ਨਗਰ ਵਸਾਇਆ ਤਾਂ ਮਾਖੋਵਾਲ ਦੀ ਇਹ ਵੀਰਾਨ ਧਰਤੀ ਗੁਰੂ ਸਾਹਿਬ ਦੀ ਅਗੰਮੀ ਦ੍ਰਿਸ਼ਟੀ ਤੇ ਪਾਵਨ ਚਰਨ ਛੋ ਨਾਲ ਸੁਹਾਵਣਾ ਨਗਰ ਬਣੀ। ਸੰਗਤਾਂ ਦੂਰੋਂ-ਦੂਰੋਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਲੱਗੀਆਂ। ਇਸੇ ਸਥਾਨ ਉਤੇ ਔਰੰਗਜ਼ੇਬ ਦੇ ਜ਼ੁਲਮ ਤੋਂ ਸਤਾਏ ਕਸ਼ਮੀਰੀ ਪੰਡਤ ਪੰਡਤ ਕਿਰਪਾ RAM ਦੀ ਅਗਵਾਈ ਵਿੱਚ ਗੁਰੂ ਸਾਹਿਬ ਕੋਲ ਫਰਿਆਦ ਲੈ ਕੇ ਪਹੁੰਚੇ ਸਨ। ਅੱਜਕੱਲ ਉਸ ਸਥਾਨ ਤੇ ਗੁਰਦੁਆਰਾ ਪੋਰਾ ਸਾਹਿਬ ਸ਼ੁਸ਼ੋਭਿਤ ਹੈ। ਇੱਥੇ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਸੀਸ ਦਾ ਸੰਸਕਾਰ ਹੋਇਆ ਸੀ। ਇਸੇ ਪਾਵਨ ਸਥਾਨ ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਈਸਵੀ ਵਿੱਚ ਖਾਲਸਾ ਸਜਾਇਆ। ਇੱਥੇ ਹੀ ਚਾਰ ਸਹਿਬਜ਼ਾਦੇ ਖੇਡੇ ਤੇ ਵੱਡੇ ਹੋਏ। ਇਥੋਂ ਹੀ ਧਰਮ ਦੀ ਰੱਖਿਆ ਲਈ ਤਨ ਗੁਰ ਤੇਗ ਬਹਾਦਰ ਸਹਿ ਮਹਾਰਾਜ ਦਿੱਲੀ ਚਾਨੀ ਚੌਕ ਲਈ ਰਵਾਨਾ ਹੋਏ ਸਨ ਅੱਜ ਇਸ ਇਤਿਹਾਸਿਕ ਧਰਤੀ ਉੱਤੇ ਤਖਤ ਸ਼੍ਰੀ ਕੇਸਗੜ ਸਾਹਿਬ ਗੁਰਦੁਆਰਾ ਪੋਰਾ ਸਾਹਿਬ ਗੁਰਦੁਆਰਾ ਸੀਸਕੈਂ ਸਾਹਿਬ ਗੁਰਦੁਆਰਾ ਦੁਮਾਲਗੜ ਸਾਹਿਬ ਕਿਲਾ ਅਨੰਦਗੜ ਸਾਹਿਬ ਕਿਲਾ ਲੋਹਗੜ ਸਾਹਿਬ ਕਿਲਾ ਹੋਲਗੜ ਸਾਹਿਬ ਕਿਲਾ ਤਾਰਾਗੜ ਸਾਹਿਬ ਅਤੇ ਕਿਲਾ ਫਤੇਗੜ ਸਾਹਿਬ ਸ਼ਿਸ਼ੋਭਿਤ ਹਨ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਨਗਰ ਚੱਕ ਨਾਨਕੀ ਜਿੱਥੇ ਅਗੰਮੀ ਦ੍ਰਿਸ਼ਟੀਆਂ ਵਰਸਾਉਣ ਵਾਲਾ ਅਧਿਆਤਮਕ ਕੇਂਦਰ ਬਣਿਆ ਉੱਥੇ ਰਾਜਨੀਤਿਕ ਤੌਰ ਉੱਤੇ ਦੇਸ਼ ਦੀ ਤਕਦੀਰ ਬਦਲਣ ਵਾਲਾ ਅਸਥਾਨ ਬਣ ਕੇ ਦੁਨੀਆ ਦੇ ਨਕਸ਼ੇ ਉੱਤੇ ਆਇਆ ਧੰਗੁਰ ਤੇਗ ਬਹਾਦਰ ਸਹਿ ਮਹਾਰਾਜ ਦੀ ਸਿੱਖ ਪੰਥ ਨੂੰ ਇਹ ਇੱਕ ਨਿਰਾਲੀ ਤੇ ਨਵੇਂ ਕਲੀ ਦੇਣ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਅਤੇ ਮਾਨੁੱਖ ਅਧਿਕਾਰਾਂ ਦੇ ਰਾਖੇ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸ਼ਹੀਦੀ ਦਿਹਾੜੇ ਮੌਕੇ ਗੁਰੂ ਸਾਹਿਬ ਜੀ ਦੇ ਜੀਵਨ ਉਪਦੇਸ਼ ਅਤੇ ਅਦੁੱਤੀ ਕੁਰਬਾਨੀ ਦੇ ਸ਼ਾਨਮਤੀ ਇਤਿਹਾਸ ਨਾਲ ਸੰਸਾਰ ਨੂੰ ਰੂਬਰੂ ਕਰਾਉਣ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਉਪਰਾਲਾ ਜੇਕਰ ਆਪ ਜੀ ਨੂੰ ਚੰਗਾ ਲੱਗਾ ਤੇ ਅਜਿਹੀ ਜਾਣਕਾਰੀ ਭਰਪੂਰ ਅਨੇਕਾਂ ਵੀਡੀਓ ਦੇਖਣ ਲਈ ਗੁਰਦੁਆਰਾ ਬੰਗਲਾ ਸਾਹਿਬ ਸੀਸਗੰਨ ਸਾਹਿਬ ਰਕਾਬਗੰਨ ਸਾਹਿਬ ਨਾਨਕ ਪਿਆਉ ਸਾਹਿਬ ਅਤੇ ਮੇਰੇ ਸੋਸ਼ਲ ਮੀਡੀਆ ਪੇਜ ਲਾਈਕ ਅਤੇ ਫੋਲੋ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ